ਜੇ ਜ਼ਿਆਦਾ ਨਹੀਂ ਆ ਵੀ ਨਹੀਂ ਸਕਦੇ, ਘੱਟੋ ਘੱਟ ਮਤਲਬ ਘਰੋਂ ਹੀ ਵੀਡੀਓ ਪਾ ਦੇਣ।
ਭਾਈ ਸਰਬਜੀਤ ਸਿੰਘ ਹੋਰਾਂ ਨੇ ਇੱਕ ਸਵਾਲ ਦੇ ਜਵਾਬ ਵਜੋਂ ਕਿਹਾ ਕਿ ਕੋਈ ਪਹੁੰਚਿਆ ਨਹੀਂ ਮੇਰੀ ਹਮਾਇਤ ਦੇ ਲਈ। ਅੱਜ ਆਉਣਾ ਫਿਰ ਉਸ ਜਵਾਬ ਕਰਕੇ ਹੋ ਗਿਆ ਜੀ, ਜਾਂ ਪਹਿਲਾਂ ਵੀ ਆਉਣ ਦੀ ਤਿਆਰੀ?
ਔਰ ਇਹ ਸਾਡਾ ਫਰਜ਼ ਆ ਭਾਈ ਬੇਅੰਤ ਸਿੰਘ ਜੀ ਦੀ ਸ਼ਹਾਦਤ ਨੂੰ ਨਤਮਸਤਕ ਹੁੰਦਿਆਂ ਹੋਇਆਂ। ਤਰਫੋਂ ਆ ਜੀ ਇਹ ਸਰੋਪਾ, ਸਮੁੱਚੇ ਪ੍ਰਚਾਰਕਾਂ ਢਾਡੀ ਸਿੰਘਾਂ ਦੀ ਤਰਫੋਂ ਇਹ ਸਰੋਪਾ ਭੇਟ ਕਰ ਰਹੇ ਹਾਂ ਭਾਈ ਸਾਹਿਬ ਨੂੰ। ਔਰ ਜਿੱਥੇ ਜਿੱਥੇ ਵੀ ਬੈਠੇ ਆ ਸਾਰਿਆਂ ਨੂੰ ਬੇਨਤੀ ਵੀ ਕਰਦੇ ਆ ਵੀ ਜਿੱਦਾਂ ਵੀ ਤੁਸੀਂ ਸਪੋਰਟ ਕਰ ਸਕਦੇ ਹੋ ਭਾਈ ਸਾਹਿਬ ਦੀ। ਭਾਈ ਆ ਜਿਹੜੇ ਹੁਣ ਲਾਸਟ ਵਾਲੇ 2-3 ਦਿਨ ਆ, ਇਹਦੇ ਵਿੱਚ ਹੀ ਪਾਸੇ ਬਦਲਦੇ ਹੁੰਦੇ ਆ। ਪਹਿਲਾਂ ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ, ਗੁਰੂ ਕੀਆਂ ਸੰਗਤਾਂ ਇੱਕ ਤਰਫਾ ਹੋ ਚੁੱਕੀਆਂ ਨੇ। ਆਓ ਆਪਾਂ ਸਾਰਿਆਂ ਵੱਲੋਂ ਸਰੋਪਾ ਭੇਟ ਕਰਕੇ ਭਾਈ ਸਾਹਿਬ ਜੀ ਦੇ ਨਾਲ ਚੱਲਣ ਦਾ ਪ੍ਰਣ ਕਰਦੇ ਹਾਂ ਜੀ। ਲਓ ਜੀ, ਬੋਲੇ ਸੋ ਨਿਹਾਲ।
ਸਭ ਤੋਂ ਵੱਡੇ ਤੇ ਕੀਰਤਨੀਆਂ ਚੋਂ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਨੇ ਨਾ ਸਾਡੇ ਸਰਮੌਰ।
ਉਹਨਾਂ ਦੀ ਫੋਨ ਤੇ ਵੀ ਤੁਸੀਂ ਹੁਣ ਗੱਲ,
ਹੁਣੇ ਭਾਈ ਸਾਹਿਬ ਦੀ ਮੈਂ ਉਹਨਾਂ ਨਾਲ ਫੋਨ ਤੇ ਅਮਰੀਕਾ ਤੋਂ ਗੱਲ ਵੀ ਕਰਵਾਈ ਹੈ। ਸਮੁੱਚੇ ਕੀਰਤਨੀਆਂ ਨੇ ਸਾਨੂੰ ਫੋਨਾਂ ਤੇ ਕਿਹਾ ਵੀ ਅਸੀਂ ਚਲੋ ਵਿਦੇਸ਼ਾਂ 'ਚ ਬੈਠੇ, ਕਿਉਂਕਿ ਮਜਬੂਰੀਆਂ ਹੁੰਦੀਆਂ, ਪ੍ਰੋਗਰਾਮ ਸਾਲ-ਸਾਲ ਪਹਿਲਾਂ ਬਣੇ ਹੁੰਦੇ ਆ। ਉਹਨਾਂ ਨੇ ਉਚੇਚਾ ਤੌਰ ਤੇ ਸਾਨੂੰ ਇਹ ਅੱਜ ਭੇਜਿਆ ਵੀ ਤੁਸੀਂ ਜਾਓ, ਜਾ ਕੇ ਭਾਈ ਸਾਹਿਬ ਦੀ ਸਪੋਰਟ ਵਿੱਚ ਜਾ ਕੇ ਸਾਡੇ ਵੱਲੋਂ ਵੀ ਹਾਜ਼ਰੀ ਲਵਾਇਓ ਤੇ ਸਮੁੱਚੀ ਸੰਗਤ ਨੂੰ ਵੀ ਅਪੀਲ ਕਰਿਓ। ਤੇ ਅੱਜ ਅਸੀਂ ਸਮੁੱਚੇ ਕੀਰਤਨੀਏ ਤੁਹਾਡੇ ਮਾਧਿਅਮ ਰਾਹੀਂ ਸਾਰੀ ਸਿੱਖ ਸੰਗਤ ਨੂੰ, ਕੌਮ ਨੂੰ ਅਪੀਲ ਕਰਦੇ ਹਾਂ ਕਿ ਭਾਈ ਸਾਹਿਬ ਜੀ ਦੀ ਜਿਹੜੀ ਪਿਤਾ ਜੀ ਦੀ ਕੁਰਬਾਨੀ ਹੈ, ਉਹਨੂੰ ਤਾਂ ਮੇਰਾ ਖਿਆਲ ਹੈ ਵੀ ਰੋਜ਼ ਹੀ ਨਤਮਸਤਕ ਹੋਈਏ ਤੇ ਤਾਂ ਵੀ ਅਸੀਂ ਦੇਣ ਨਹੀਂ ਦੇ ਸਕਦੇ। ਤੇ ਇੱਕ ਮੌਕਾ ਮਿਲਿਆ ਸਾਨੂੰ ਪਹਿਲੀ ਤਰੀਕ ਨੂੰ ਥੋੜ੍ਹਾ ਜਿਹਾ ਬਸ ਆਪਣਾ ਉਹ ਅਹਿਸਾਨ ਜਤਾਉਣ ਦਾ ਵੀ ਅਸੀਂ ਕਮ ਸੇ ਕਮ ਨਤਮਸਤਕ ਹੋਣ ਲਈ ਤਿਆਰ ਹਾਂ।
ਪੰਥਕ ਗੱਲਾਂ ਕਰਨ ਵਾਲਿਆਂ ਨੂੰ ਕਹਿੰਦੇ ਖਤਰਾ ਬੜਾ ਪੈਦਾ ਹੋ ਜਾਂਦਾ।
ਥੋੜ੍ਹੀ ਆ ਜੀ, ਇਹ ਤੇ ਉਦੋਂ ਦਾ ਜਦੋਂ ਘੋੜਿਆਂ ਦੀਆਂ ਕਾਠੀਆਂ ਤੇ ਸੌਂਦਾ ਸੀ ਖਾਲਸਾ, ਇਹ ਅੱਜ ਦਾ ਥੋੜ੍ਹੀ ਹੈ। ਤੇ ਜਿਹਨਾਂ ਦਬਾਉਂਦੇ ਆ ਗੇਂਦ ਵਾਂਗੂ ਖਾਲਸਾ ਓਨਾ ਹੀ ਉੱਪਰ ਉੱਠਦਾ ਹੁੰਦਾ।
ਇਸ ਸਮੇਂ ਫਰੀਦਕੋਟ ਹਲਕੇ ਦੇ ਵਿੱਚ ਖੜ੍ਹੇ ਹਾਂ, lok sabha ਹਲਕਾ ਫਰੀਦਕੋਟ, ਭਾਈ ਸਰਬਜੀਤ ਸਿੰਘ ਹੋਰਾਂ ਦੀ ਰਿਹਾਇਸ਼, ਜਿੱਥੋਂ ਇਹ ਕਾਫਲੇ ਪ੍ਰਚਾਰ ਦੇ ਲਈ ਚੱਲਦੇ ਆ। ਫਰੀਦਕੋਟ ਦੇ ਵਿੱਚ ਚਰਚਾਵਾਂ ਬਹੁਤ ਹੋਈਆਂ ਕਿ ਰਵਾਇਤੀ ਪਾਰਟੀਆਂ ਦੇ ਵੱਲੋਂ ਧੁਰੰਦਰ ਉਤਾਰੇ ਗਏ ਆ ਮੈਦਾਨਾਂ ਦੇ ਵਿੱਚ, ਉਹਨਾਂ ਦੇ ਪ੍ਰਚਾਰ ਦੇ ਲਈ ਬਹੁਤ ਸਾਰੇ ਸਿਤਾਰੇ, ਫਿਲਮੀ ਸਿਤਾਰੇ ਪਹੁੰਚ ਰਹੇ ਆ। ਕਰਮਜੀਤ ਅਨਮੋਲ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਉਹਨਾਂ ਦੇ ਸਾਥੀ ਹਮਾਇਤ ਦੇ ਲਈ ਬਹੁਤ ਪਹੁੰਚੇ, ਪਰ ਜਦੋਂ ਭਾਈ ਸਰਬਜੀਤ ਸਿੰਘ ਹੋਰਾਂ ਦੇ ਨਾਲ ਇੰਟਰਵਿਊਜ਼ ਹੁੰਦੀਆਂ ਤਾਂ ਉਹਨਾਂ ਦੇ ਵਿੱਚ ਇਹ ਗੱਲ ਸਵਾਲ ਵਜੋਂ ਜਦੋਂ ਪੁੱਛੀ ਜਾਂਦੀ ਹੈ ਕਿ ਕੀ ਕੋਈ ਤੁਹਾਡੇ ਹੱਕ ਦੇ ਵਿੱਚ ਵੀ ਕੋਈ ਆਇਆ, ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੇ ਹੱਕ ਦੇ ਵਿੱਚ ਕੋਈ ਨਹੀਂ ਅੱਪੜਿਆ, ਕੌਮ ਨੇ ਸਾਥ ਨਹੀਂ ਦਿੱਤਾ, ਜੇ ਕੋਈ ਆ ਨਹੀਂ ਸਕਦਾ ਤਾਂ ਪੋਸਟਾਂ ਹੀ ਪਾ ਦੇਵੇ। ਪਰ ਅੱਜ ਭਾਈ ਸਰਬਜੀਤ ਸਿੰਘ ਹੋਰਾਂ ਦੀ ਰਿਹਾਇਸ਼ ਦੇ ਉੱਤੇ ਕੌਮ ਦੇ ਮਹਾਨ ਰਾਗੀ ਜਥੇ, ਪ੍ਰਚਾਰਕ, hazoori ragi ਸਾਹਿਬ ਜਿਹੜੇ ਇੱਥੇ ਪਹੁੰਚੇ, ਸੋ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਰਬਜੀਤ ਸਿੰਘ ਹੋਰਾਂ ਨੇ ਇੱਕ ਸਵਾਲ ਦੇ ਜਵਾਬ ਵਜੋਂ ਕਿਹਾ ਕਿ ਕੋਈ ਪਹੁੰਚਿਆ ਨਹੀਂ ਮੇਰੀ ਹਮਾਇਤ ਦੇ ਲਈ। ਅੱਜ ਆਉਣਾ ਫਿਰ ਉਸ ਜਵਾਬ ਕਰਕੇ ਹੋ ਗਿਆ ਜੀ ਜਾਂ ਪਹਿਲਾਂ ਵੀ ਆਉਣ ਦੀ ਤਿਆਰੀ?
ਸਾਡਾ ਆਉਣਾ ਤੇ ਨੈਤਿਕ ਦੇ ਤੌਰ ਤੇ ਫਰਜ਼ ਹੈ ਸਾਡਾ, ਔਰ ਅਸੀਂ ਭਾਈ ਸਰਬਜੀਤ ਸਾਨੂੰ ਅੱਜ ਤੋਂ 10 ਦਿਨ ਪਹਿਲਾਂ ਫੋਨ ਤੇ ਰਾਬਤਾ ਉਹਨਾਂ ਨਾਲ ਕਰ ਲਿਆ ਸੀ, ਜਦੋਂ ਉਹਨਾਂ ਦੀ ਕੋਈ ਅਜੇ ਇੱਦਾਂ ਦੀ ਵੀਡੀਓ ਆਈ ਵੀ ਨਹੀਂ ਸੀ। ਉਹਨਾਂ ਦਿਨਾਂ 'ਚ ਅਸੀਂ ਇੰਦੌਰ ਸੀਗੇ ਤੇ ਫਿਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਇੱਦਾਂ ਸਾਡੇ ਪ੍ਰੋਗਰਾਮ ਜਿਹੜੇ ਉਹ ਰੱਖੇ ਹੋਏ ਆ ਰੋਪੜ ਔਰ ਪਠਾਨਕੋਟ ਤੋਂ ਡਲਹੌਜੀ ਤੱਕ ਦੇ ਬਣੇ, ਤੇ ਮੈਂ ਕਿਹਾ ਭਾਈ ਸਾਹਿਬ ਇਹ ਛੱਡੀਏ ਕਿ ਨਿਭਾ ਲਈਏ? ਉਹ ਕਹਿੰਦੇ ਭਾਈ ਸਾਹਿਬ ਤੁਸੀਂ ਨਿਭਾ ਕੇ ਆਇਓ। ਅਸੀਂ ਫਿਰ ਉਹ ਪ੍ਰੋਗਰਾਮ ਜਿਵੇਂ ਹੀ ਸਮਾਪਤ ਹੋਏ ਆ, ਭਾਈ ਸਾਹਿਬ ਦੀ ਸਹਿਮਤੀ ਨਾਲ ਪਹਿਲਾਂ ਤੋਂ ਬਚਨ ਕੀਤਾ ਹੋਇਆ ਸੀ ਵੀ ਅਸੀਂ ਤੁਹਾਡੇ ਨਾਲ ਖਲੋਣਾ, ਔਰ ਅਸੀਂ ਅੱਜ ਉਸ ਫਰਜ਼ ਨੂੰ ਸਮਝਦਾ ਹੋਇਆ, ਉਸ ਕੀਤੇ ਬਚਨ ਨੂੰ ਸਮਝਦਾ ਹੋਇਆ, ਭਾਈ ਮਨਜੀਤ ਸੋਹਣੀ ਪਠਾਨਕੋਟ ਤੋਂ ਪਹੁੰਚੇ ਨੇ, ਅਸੀਂ ਅੰਮ੍ਰਿਤਸਰ ਸਾਹਿਬ ਤੋਂ ਸਿੰਘਾਂ ਦੇ ਨਾਲ ਇੱਥੇ ਪਹੁੰਚੇ ਹਾਂ। ਔਰ ਇਹ ਸਾਡਾ ਫਰਜ਼ ਆ ਭਾਈ ਬੇਅੰਤ ਸਿੰਘ ਜੀ ਦੀ ਸ਼ਹਾਦਤ ਨੂੰ ਨਤਮਸਤਕ ਹੁੰਦਿਆਂ ਹੋਇਆ, ਕਿਉਂਕਿ ਉਹਨਾਂ ਨੇ ਇੰਨਾ ਵੱਡਾ ਕਾਰਜ ਜਿਹੜਾ ਇਤਿਹਾਸ ਸਿਰਜਿਆ ਵਾ, ਉਹਦੇ ਅੱਗੇ ਆਹ ਗੱਲਾਂ ਬਹੁਤ ਛੋਟੀਆਂ ਨੇ। ਤੋ ਭਾਈ ਸਾਹਿਬ ਜੀ ਆ ਗਏ ਨੇ ਬਾਹਰ, ਇੱਕ ਮਿੰਟ ਲਈ ਆਪਾਂ ਨੂੰ ਰੋਕਣਾ ਪੈਣਾ। ਭਾਈ ਸਾਹਿਬ ਜੀ ਨੂੰ ਬੁਲਾਇਓ।
ਸੋ ਭਾਈ ਸਾਹਿਬ ਹੋਰੀ ਵੀ ਆ ਚੁੱਕੇ ਆ, ਸੋ ਗੱਲਬਾਤ ਚੱਲਦੀ ਦੇ ਵਿੱਚ। ਸੋ ਕਿਵੇਂ ਵੀਰ ਜੀ ਦੇਖਦੇ ਹੋ, ਤੁਸੀਂ ਇੱਕ ਗੱਲ ਕਹੀ ਸੀ ਵੀ ਸਾਡੇ ਹੱਕ ਦੇ ਵਿੱਚ ਕੋਈ ਨਹੀਂ ਖੜਦਾ, ਕਲਾਕਾਰ ਖੜਦੇ ਆ, ਹੁਣ ਇਹ ਆਏ ਆ ਜੀ, ਤਾਂ ਅੱਜ ਕਿੱਦਾਂ ਮਹਿਸੂਸ ਕਰ ਰਹੇ ਹੋ?
ਹਾਂਜੀ, ਨਹੀਂ ਆ ਗਏ। ਬਹੁਤ ਮਾਣ ਮਹਿਸੂਸ ਹੈ ਜੀ। ਹਾਂ, ਬਹੁਤ ਮਾਣ ਮਹਿਸੂਸ ਕਰਦਾ ਵੀ ਮੇਰੇ ਹੱਕ 'ਚ ਅਕਾਲ ਤਖਤ ਸਾਹਿਬ ਤੋਂ ਆਏ ਆ ਕੀਰਤਨੀਏ। ਹਾਂਜੀ,
ਸਰੋਪਾਓ ਜੀ, ਜ਼ਰੂਰ ਸਰੋਪਾਓ ਦੀ ਬਖਸ਼ਿਸ਼ ਜਿਹੜੀ ਹੈਗੀ ਹੈ।
ਰਾਗੀ ਸਿੰਘਾਂ ਦੀ ਤਰਫੋਂ ਆ ਜੀ ਇਹ ਸਰੋਪਾ, ਸਮੁੱਚੇ ਪ੍ਰਚਾਰਕਾਂ ਢਾਡੀ ਸਿੰਘਾਂ ਦੀ ਤਰਫੋਂ ਇਹ ਸਰੋਪਾ ਭੇਟ ਕਰ ਰਹੇ ਹਾਂ ਭਾਈ ਸਾਹਿਬ ਨੂੰ। ਔਰ ਜਿੱਥੇ ਜਿੱਥੇ ਵੀ ਬੈਠੇ ਆ ਸਾਰਿਆਂ ਨੂੰ ਬੇਨਤੀ ਵੀ ਕਰਦੇ ਆ ਵੀ ਜਿੱਦਾਂ ਵੀ ਤੁਸੀਂ ਸਪੋਰਟ ਕਰ ਸਕਦੇ ਹੋ ਭਾਈ ਸਾਹਿਬ ਦੀ। ਭਾਈ ਆ ਜਿਹੜੇ ਹੁਣ ਲਾਸਟ ਵਾਲੇ 2-3 ਦਿਨ ਆ, ਇਹਦੇ ਵਿੱਚ ਹੀ ਪਾਸੇ ਬਦਲਦੇ ਹੁੰਦੇ ਆ। ਪਹਿਲਾਂ ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ, ਗੁਰੂ ਕੀਆਂ ਸੰਗਤਾਂ ਇੱਕ ਤਰਫਾ ਹੋ ਚੁੱਕੀਆਂ ਨੇ। ਆਓ ਆਪਾਂ ਸਾਰਿਆਂ ਵੱਲੋਂ ਸਰੋਪਾ ਭੇਟ ਕਰਕੇ ਭਾਈ ਸਾਹਿਬ ਜੀ ਦੇ ਨਾਲ ਚੱਲਣ ਦਾ ਪ੍ਰਣ ਕਰਦੇ ਹਾਂ ਜੀ। ਲਓ ਜੀ, ਬੋਲੇ ਸੋ ਨਿਹਾਲ।
ਬੋਲੇ
ਬੋਲੇ
ਲਓ ਜੀ, ਰਾਗੀ ਸਿੰਘਾਂ ਦੀ ਤਰਫੋਂ ਥੋੜੀ ਜਿਹੀ ਮਾਇਆ।
ਇਹ ਸਮੁੱਚੇ ਕੀਰਤਨੀਆਂ ਵੱਲੋਂ ਦਰਸ਼ਨ ਭੇਟਾ ਵਾ,
ਠੀਕ ਹੈ।
ਕਿਵੇਂ ਇਹ ਸਰੋਪਾਉ ਨੂੰ ਕਿਵੇਂ ਦੇਖਦੇ ਹੋ ਜਿਹੜਾ ਅੱਜ ਸਰੋਪਾਉ ਪਿਆ ਜੀ ਕੌਮ ਦੇ ਪ੍ਰਚਾਰਕਾਂ ਦੇ ਵੱਲੋਂ, ਇਹ ਹਿਮਾਇਤ ਨੂੰ ਕਿਵੇਂ ਦੇਖਦੇ ਹੋ?
ਇਹ ਅਸੀਸ ਹੈ।
ਬਹੁਤ ਬਲ ਮਿਲਦਾ ਜੀ ਇਹਦੇ ਨਾਲ। ਹਾਂ, ਸੰਗਤ ਗੱਲ ਜਾਂਦੀ ਹੈ ਵੀ ਅਕਾਲ ਤਖਤ ਸਾਹਿਬ ਤੋਂ ਕੀਰਤਨੀਏ ਜਥੇ hazoori ragi ਜਦੋਂ ਹਮਾਇਤ ਕਰਦੇ ਆ ਤਾਂ ਫਿਰ ਬਹੁਤ ਵੱਡਾ ਹੁਲਾਰਾ ਮਿਲਦਾ ਜੀ।
ਕੀ ਲੱਗਦਾ ਜੀ, ਹੋਰ ਜਿਹੜੇ ਰਾਗੀ ਸਿੰਘ ਸਾਹਿਬਾਨ ਹੈਗੇ ਜਿਹੜੇ ਆ ਨਹੀਂ ਸਕੇ, ਉਹਨਾਂ ਨਾਲ ਵੀ ਤੁਹਾਡਾ ਕੋਈ ਰਾਬਤਾ ਹੋਇਆ ਜੀ ਸਿੰਘ ਸਾਹਿਬ?
ਜੀ ਬਿਲਕੁਲ, ਬੜਾ ਵਧੀਆ ਤੁਸੀਂ ਸਵਾਲ ਕੀਤਾ। ਸਮੁੱਚੇ ਵਿਸ਼ਵ ਭਰ ਦੇ ਕੀਰਤਨੀਆਂ ਦੇ ਸਾਨੂੰ ਤਕਰੀਬਨ ਫੋਨਾਂ ਤੇ ਉਹਨਾਂ ਨਾਲ ਸੰਪਰਕ ਹੋਇਆ, ਆਏ ਵੀ ਹੈ।
ਜੀ।
ਸਭ ਤੋਂ ਵੱਡੇ ਤੇ ਕੀਰਤਨੀਆਂ ਜੋ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਨੇ ਨਾ ਸਾਡੇ ਸਰਮੌਰ ਕੀਰਤਨੀਏ, ਹੁਣੇ ਭਾਈ ਸਾਹਿਬ ਦੀ ਮੈਂ ਉਹਨਾਂ ਨਾਲ ਫੋਨ ਤੇ ਅਮਰੀਕਾ ਤੋਂ ਗੱਲ ਵੀ ਕਰਵਾਈ ਹੈ।
ਉਹਨਾਂ ਦੀ ਫੋਨ ਤੇ ਵੀ ਤੁਸੀਂ ਹੁਣ ਗੱਲ ਕਰ ਜੀ।
ਇਸ ਤਰ੍ਹਾਂ ਸਾਰੇ ਮੈਂ ਨਾਂ ਲੈਣ ਲੱਗਾ ਤਾਂ ਬਹੁਤ ਲੰਮੀ ਚੌੜੀ ਲਿਸਟ ਹੋ ਜਾਣੀ ਤੇ ਨਾ ਹੀ ਕੋਈ ਕੀਰਤਨੀਆਂ ਦੇ ਮਨ 'ਚ ਐਸੀ ਭੁੱਖ ਆ ਵੀ ਸਾਡਾ ਨਾਂ ਲਿਆ ਜਾਵੇ। ਸਮੁੱਚੇ ਕੀਰਤਨੀਆਂ ਨੇ ਸਾਨੂੰ ਫੋਨਾਂ ਤੇ ਕਿਹਾ ਵੀ ਅਸੀਂ ਚਲੋ ਵਿਦੇਸ਼ਾਂ 'ਚ ਬੈਠੇ, ਕਿਉਂਕਿ ਮਜਬੂਰੀਆਂ ਹੁੰਦੀਆਂ, ਪ੍ਰੋਗਰਾਮ ਸਾਲ-ਸਾਲ ਪਹਿਲਾਂ ਬਣੇ ਹੁੰਦੇ। ਉਹਨਾਂ ਨੇ ਉਚੇਚਾ ਤੌਰ ਤੇ ਸਾਨੂੰ ਇਹ ਅੱਜ ਭੇਜਿਆ ਵੀ ਤੁਸੀਂ ਜਾਓ, ਜਾ ਕੇ ਭਾਈ ਸਾਹਿਬ ਦੀ ਸਪੋਰਟ ਵਿੱਚ ਜਾ ਕੇ ਸਾਡੇ ਵੱਲੋਂ ਵੀ ਹਾਜ਼ਰੀ ਲਵਾਇਓ ਤੇ ਸਮੁੱਚੀ ਸੰਗਤ ਨੂੰ ਵੀ ਅਪੀਲ ਕਰਿਓ। ਤੇ ਅੱਜ ਅਸੀਂ ਸਮੁੱਚੇ ਕੀਰਤਨੀਏ ਤੁਹਾਡੇ ਮਾਧਿਅਮ ਰਾਹੀਂ ਸਾਰੀ sikh sangat ਨੂੰ, ਕੌਮ ਨੂੰ ਅਪੀਲ ਕਰਦੇ ਹਾਂ ਕਿ ਭਾਈ ਸਾਹਿਬ ਜੀ ਦੀ ਜਿਹੜੀ ਪਿਤਾ ਜੀ ਦੀ ਕੁਰਬਾਨੀ ਹੈ, ਉਹਨੂੰ ਤਾਂ ਮੇਰਾ ਖਿਆਲ ਹੈ ਵੀ ਰੋਜ਼ ਹੀ ਨਤਮਸਤਕ ਹੋਈਏ ਤੇ ਤਾਂ ਵੀ ਅਸੀਂ ਦੇਣ ਨਹੀਂ ਦੇ ਸਕਦੇ। ਤੇ ਇੱਕ ਮੌਕਾ ਮਿਲਿਆ ਸਾਨੂੰ ਪਹਿਲੀ ਤਰੀਕ ਨੂੰ ਥੋੜ੍ਹਾ ਜਿਹਾ ਬਸ ਆਪਣਾ ਉਹ ਅਹਿਸਾਨ ਜਤਾਉਣ ਦਾ ਵੀ ਅਸੀਂ ਕਮ ਸੇ ਕਮ ਨਤਮਸਤਕ ਹੋਣ ਲਈ ਤਿਆਰ ਹਾਂ। ਚਲੋ ਹੋਣਾ ਤਾਂ ਅਸੀਂ ਕੀ ਆ, ਉਸ ਕੁਰਬਾਨੀ ਦਾ ਕੋਈ ਮੁੱਲ ਹੀ ਨਹੀਂ ਗਾ, ਕੋਈ ਦੇ ਹੀ ਨਹੀਂ ਸਕਦੇ ਜਨਮਾਂ ਜਨਮਾਂਤਰਾਂ ਤੱਕ ਵੀ ਜੋ ਉਹਨਾਂ ਨੇ ਕੀਤਾ। ਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਤੇ ਸਮੁੱਚੇ ਕੀਰਤਨੀਆਂ ਵੱਲੋਂ, ਸਮੁੱਚੇ ਪ੍ਰਚਾਰਕਾਂ ਵੱਲੋਂ, ਸਮੁੱਚੇ ਢਾਡੀ ਜਥਿਆਂ ਵੱਲੋਂ ਅਸੀਂ ਆਏ ਹਾਂ। ਕੋਈ ਅਸੀਂ ਇਕੱਲੇ ਨਹੀਂ ਵੀ ਅਸੀਂ ਆਪਣੇ ਕੋਈ ਇੱਦਾਂ ਕੋਈ ਨਹੀਂ, ਕੋਈ 2 4 10 ਸਿੰਘ ਆਏ ਜ਼ਰੂਰ ਹਾਂ ਅਸੀਂ ਇੰਨੀ ਗਿਣਤੀ 'ਚ, ਪਰ ਜਿੰਨੇ ਵਿਸ਼ਵ ਭਰ 'ਚ ਬੈਠੇ ਥਾਂ ਪੁਰਤਾਂ ਸਾਰਿਆਂ ਦਾ ਹੀ ਸਹਿਯੋਗ ਆ ਭਾਈ ਸਾਹਿਬ ਨਾਲ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਜਿੰਨੇ ਕੁ ਜੋਗੇ ਹਾਂ ਅੱਗੇ ਹਾਜ਼ਰ ਹਾਂ। ਗੁਰੂ ਬਖਸ਼ਿਸ਼ ਕਰੇ, ਬਾਕੀ ਕਲਾ ਤਾਂ ਗੁਰੂ ਸਾਹਿਬ ਦੀ ਵਰਤਣੀ ਹੈ। ਮਹਾਰਾਜ ਤੁਹਾਡੇ ਅੰਗ ਸੰਗ ਵਰਤਣ, ਇਸੇ ਤਰ੍ਹਾਂ ਤੁਹਾਡੀ ਚੜ੍ਹਦੀ ਕਲਾ ਹੋਵੇ ਜੀ।
ਬਹੁਤ ਸਾਰੇ ਜਿਹੜੇ ਲੋਕ ਆ ਜੀ ਉਹ ਪਾਰਟੀਆਂ ਦੇ ਨਾਲ ਜੁੜੇ ਹੁੰਦੇ ਤੇ ਪਾਰਟੀਆਂ ਦੇ ਝੰਡੇ ਚੁੱਕੀ ਫਿਰਦੇ ਆ, ਆਪਸ ਵਿੱਚ ਸਿਰ ਪੜਾਈ ਵੀ ਹੁੰਦੀ ਹੈ ਜੀ, ਕੈਂਡੀਡੇਟ ਭਾਵੇਂ ਇੱਕ ਦੂਜੇ ਨਾਲ ਜੱਫੀਆਂ ਪਾਈ ਜਾਂਦੇ ਰਵਾਇਤੀ ਪਾਰਟੀਆਂ ਦੇ, ਪਰ ਸਿਰ ਪੜਾਈ ਬਹੁਤ ਹੁੰਦੀ। ਤੁਹਾਨੂੰ ਲੱਗਦਾ ਵੀ ਲੋਕਾਂ ਨੂੰ ਸਮਝਾਇਆ ਜਾ ਸਕਦਾ ਜਾਂ ਉਹਨਾਂ ਨੂੰ ਸਮਝ ਆਊਗੀ ਇਸ ਚੀਜ਼ ਦੀ? ਤੁਸੀਂ ਵਿਚਰਦੇ ਹੋ ਸੰਗਤ ਦੇ ਵਿੱਚ, ਤਾਂ ਸਿੱਖ ਕੌਮ ਅਵੇਅਰ ਹੈਗੀ ਹੈ ਤੁਹਾਨੂੰ ਲੱਗਦਾ?
ਬਿਲਕੁਲ ਅਵੇਅਰ ਹੈ ਜੀ। ਐਕਚੁਅਲ ਥੋੜ੍ਹਾ ਜਿਹਾ ਜਿਹੜੀ ਭਾਈ ਸਰਬਜੀਤ ਸਿੰਘ ਹੋਣਾ ਬਾਰੇ ਜਿਹੜੀ ਆ ਲੋਕਾਂ ਤੱਕ ਇਨਫੋਰਮੇਸ਼ਨ ਕਹਿ ਲਓ ਲੇਟ ਪਹੁੰਚੀ ਹੈ ਜਾਂ ਥੋੜ੍ਹਾ ਜਿਹਾ ਆਪਾਂ, ਪਰ ਮੇਰਾ ਨਹੀਂ ਖਿਆਲ ਵੀ ਇੰਨੇ ਲੇਟ ਆ ਵੀ ਉਹਨੂੰ ਕਵਰ ਨਾ ਕੀਤਾ ਜਾ ਸਕੇ। ਪਿੱਛੇ ਅਸੀਂ ਜਿੰਨੀਆਂ ਪਿਛਲੀਆਂ ਇਲੈਕਸ਼ਨਾਂ ਪਿਛਲੇ ਸਮੇਂ 'ਚ ਦੇਖੀਆਂ, ਮਗਰਲੇ ਤਿੰਨਾਂ ਚੌਹਾਂ ਦਿਨਾਂ 'ਚ ਸਾਰੀ ਖੇਡ ਬਣਦੀ ਹੁੰਦੀ ਹੈ।
ਨਹੀਂ ਨਹੀਂ, ਆਹ ਹੁਣ ਤੁਸੀਂ ਵੇਖੋ ਨਾ ਜੀ, ਭਾਈ ਸਾਹਿਬ ਜਿੱਥੇ ਨਹੀਂ ਵੀ ਜਾਂਦੇ ਨਾ, ਪਿੰਡਾਂ ਵਿੱਚ ਲੋਕ ਆਪ ਮੁਹਾਰੇ ਰੋਡ ਸ਼ੋਅ ਨਹੀਂ ਕੱਢ ਰਹੇ। ਮੈਂ ਕੱਲ ਵੀਡੀਓ ਜਿਹੜੀਆਂ ਵੇਖ ਰਿਹਾ ਸੰਗਤਾਂ ਦੀਆਂ, ਭਾਈ ਸਾਹਿਬ ਵਿੱਚ ਨਹੀਂ ਸ਼ਾਮਲ, ਉਹਨਾਂ ਦੇ ਪਰਿਵਾਰ ਦਾ ਜੀਅ ਵੀ ਨਹੀਂ ਸ਼ਾਮਲ। ਭਾਈ ਸਾਹਿਬ ਲੋਕੀ ਭਾਵਨਾ ਕਰਕੇ ਜੁੜੇ ਹੋਏ ਆ ਤੇ ਜਿਹੜੀ ਭਾਵਨਾ ਵਾਲੀ ਵੋਟ ਆ ਨਾ, ਉਹ ਹਮੇਸ਼ਾ ਪਾਰਟੀ ਬਾਜੀ ਤੋਂ ਉੱਪਰ ਹੀ ਉੱਠ ਕੇ ਲੋਕ ਪਾਉਂਦੇ ਆ। ਪਿੰਡਾਂ ਦੇ ਜਿਹੜੇ ਸਰਵੇ ਆ ਰਹੇ ਆ, ਪਿੰਡਾਂ ਦੇ ਵਿੱਚ ਜਿਹੜਾ ਮੀਡੀਆ ਜਾ ਕੇ ਪੁੱਛਦਾ ਪਿਆ ਵਾ, ਜਾਂ ਤੁਸੀਂ ਰਸਤੇ 'ਚ ਕਿਤੇ ਆਉਂਦੇ ਆ ਪੁੱਛੋਗੇ ਨਾ ਐਰਕੀ ਵੋਟ ਕਿਹਨੂੰ, ਉਹ ਕਹਿੰਦੇ ਪਹਿਲਿਆਂ ਨੂੰ ਬਹੁਤ ਵਾਰੀ ਵੋਟਾਂ ਪਾ ਕੇ ਵੇਖ ਲਈਆਂ, ਐਰਕੀ ਅਸੀਂ ਆਪਣੀ ਮਰਜ਼ੀ ਨਾਲ ਵੋਟ ਪਾਉਣੀ ਆ।
ਕਈ ਬੰਦੇ ਮੈਂ ਕੈਮਰੇ ਤੇ ਇਹ ਸੁਣਦੇ ਦੇਖੇ, ਕਹਿੰਦੇ ਪੱਕੇ ਕਾਂਗਰਸੀ ਆ, ਕੋਈ ਕਹਿੰਦਾ ਪੱਕਾ ਅਕਾਲੀ ਆ, ਕੋਈ ਕਹਿੰਦਾ ਪੱਕੇ ਆਮ ਆਦਮੀ ਪਾਰਟੀ ਵਾਲੇ ਆ। ਕਹਿੰਦੇ ਪਾਰਟੀ ਇੱਕ ਪਾਸੇ ਆ, ਪਰ ਮਨ ਦੀ ਆਵਾਜ਼ ਕਹਿੰਦੇ ਇਸ ਵਾਰੀ ਇੱਕ ਪਾਸੇ ਆ।
ਇਹ ਪੰਥਕ ਉਭਾਰ ਹੋ ਰਿਹਾ ਜੀ ਹੁਣ ਰਾਜਨੀਤੀ ਦੇ ਵਿੱਚ।
ਇਹ ਪੰਥਕ ਉਭਾਰ ਹੈ ਜਿਹਨੂੰ ਕਾਫੀ ਸਮੇਂ ਤੋਂ ਦਬਾਇਆ ਜਾ ਰਿਹਾ ਸੀਗਾ, ਕਈ ਤਰੀਕਿਆਂ ਦੇ ਨਾਲ ਦਬਾਇਆ ਜਾ ਰਿਹਾ ਸੀਗਾ, ਪਰ ਦੱਬੀ ਚੀਜ਼ ਫਿਰ ਤੈਨੂੰ ਪਤਾ ਜਦੋਂ ਉੱਠਦੀ ਹੁੰਦੀ ਨਾ, ਆਪ ਮੁਹਾਰੇ ਹੀ ਉੱਠਦੀ ਹੁੰਦੀ ਹੈ, ਉਹਨੂੰ ਕੋਈ ਰੋਕ ਨਹੀਂ ਸਕਦਾ।
ਤੁਸੀਂ ਹੁਣ ਭਾਈ ਸਾਹਿਬ ਦੀ ਸਪੋਰਟ ਦੇ ਵਿੱਚ ਆਏ ਹੋ ਜੀ, ਪੰਥਕ ਗੱਲਾਂ ਕਰਦੇ ਹੋ। ਪੰਥਕ ਗੱਲਾਂ ਕਰਨ ਵਾਲਿਆਂ ਨੂੰ ਕਹਿੰਦੇ ਖਤਰਾ ਬੜਾ ਪੈਦਾ ਹੋ ਜਾਂਦਾ ਤੁਹਾਨੂੰ ਕਿਤੇ।
ਇਹ ਅੱਜ ਦਾ ਥੋੜੀ ਹੈ ਜੀ, ਇਹ ਤੇ ਉਦੋਂ ਦਾ ਜਦੋਂ ਘੋੜਿਆਂ ਦੀਆਂ ਕਾਠੀਆਂ ਤੇ ਸੌਂਦਾ ਸੀ ਖਾਲਸਾ, ਇਹ ਅੱਜ ਦਾ ਥੋੜੀ ਹੈ। ਤੇ ਜਿੰਨਾ ਦਬਾਉਂਦੇ ਆ ਗੇਂਦ ਵਾਂਗੂ ਖਾਲਸਾ ਉਨਾ ਹੀ ਉੱਪਰ ਉੱਠਦਾ ਹੁੰਦਾ। ਖਾਲਸੇ ਦਾ ਇਹ ਮੁੱਢ ਤੋਂ ਕਰਮ ਰਿਹਾ। ਜਦੋਂ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦੋ ਹੀ ਰਹਿ ਗਏ ਸੀ ਤੇ ਕੌਮ ਤੇ ਉੱਥੋਂ ਉੱਠ ਖਲੋਤੀ ਹੈ, ਤੇ ਫਿਰ ਵੀ ਬੜੀ ਮਹਾਰਾਜ ਦੀ ਕਿਰਪਾ ਵਾ। ਸਤਿ ਸ੍ਰੀ ਅਕਾਲ।
ਸੋ ਬਿਲਕੁਲ ਭਾਈ ਸਰਬਜੀਤ ਸਿੰਘ ਹੋਰਾਂ ਦੀ ਸਪੋਰਟ ਦੇ ਵਿੱਚ ਹੁਣ ਪੂਰੇ ਰਾਗੀ ਸਿੰਘ ਸਾਹਿਬਾਨ ਜਿਹੜੇ ਹੈਗੇ ਆ, ਅਕਾਲ ਤਖਤ ਸਾਹਿਬ ਤੋਂ ਭਾਵੇਂ ਹਰਮੰਦਰ ਸਾਹਿਬ ਜੀ ਤੋਂ ਹੋਣ ਜਾਂ ਹੋਰ ਰਾਗੀ ਸਿੰਘ ਸਭਾਵਾਂ ਦੂਰ ਦਰੇਡੇ ਵਿੱਚ ਜੋ ਵਿਦੇਸ਼ਾਂ ਦੇ ਵਿੱਚ ਭਾਵੇਂ ਰਾਗੀ ਸਿੰਘ ਸਾਹਿਬਾਨ ਬੈਠੇ, ਉਹਨਾਂ ਵੱਲੋਂ ਵੀ ਭਾਵੇਂ ਫੋਨ ਕਾਲ ਦੇ ਉੱਤੇ ਸੰਪਰਕ ਕੀਤੇ ਜਾ ਰਹੇ ਆ। ਸੋ ਸਾਰੇ ਸਿੰਘ ਸਾਹਿਬ ਜਿਹੜੇ ਹੈਗੇ ਉਹਨਾਂ ਦੀਆਂ ਸਮਰਥਨ ਭਾਈ ਸਰਬਜੀਤ ਸਿੰਘ ਹੋਰਾਂ ਦੇ ਹੱਕ ਦੇ ਵਿੱਚ ਆਇਆ, ਪਰ ਇਹ ਸਮਰਥਨ ਕਿੰਨਾ ਕਾਮਯਾਬ ਰਹੇਗਾ ਇਹ 4 ਤਰੀਕ ਨੂੰ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ satnam singh, Punjabi lok channel.